ਜੀ ਹਾਂ ਦੋਸਤੋ, Punjab scholarship ਦੀ ਨਵੀਂ ਅਪਡੇਟ ਲੈ ਕੇ ਆ ਚੁੱਕੇ ਹਾਂ। ਤੁਸੀਂ ਬਿਲਕੁਲ ਸਹੀ ਪੜ੍ਹ ਕੇ ਆ ਰਹੇ ਹੋ। ਇਹ ਵਿਦਿਆਰਥੀ ਦੁਬਾਰਾ ਫਿਰ ਦੇਖ ਲੈਣ, ਤੁਹਾਡੀਆਂ ਲਿਸਟਾਂ ਅਪਡੇਟ ਹੋ ਚੁੱਕੀਆਂ ਹਨ। ਜਿਨ੍ਹਾਂ ਨੇ ਅਜੇ ਤੱਕ ਵੀ ਆਪਣਾ ਆਧਾਰ ਸੀਡ ਨਹੀਂ ਕਰਾਇਆ, ਆਧਾਰ ਡੀਬੀਟੀ ਨਹੀਂ ਕਰਾਇਆ, ਉਹਨਾਂ ਦੀਆਂ ਤੁਸੀਂ ਦੇਖ ਸਕਦੇ ਹੋ ਉੱਨੀ ਗਿਆਰਾਂ ਦੋ ਹਜ਼ਾਰ ਚੌਵੀ ਦੀਆਂ ਲਿਸਟਾਂ ਅਪਡੇਟ ਹੋ ਗਈਆਂ ਹਨ। ਇਹਨਾਂ ਲਿਸਟਾਂ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਓਪਨ ਕਰੋਗੇ, ਬਕਾਇਦਾ ਤੁਹਾਡੇ ਨਾਮ ਹੈਗੇ ਹਨ, ਤੁਹਾਡੇ ਇੰਸਟੀਚਿਊਟ ਦੇ ਨਾਮ, ਤੁਹਾਡੇ ਮੋਬਾਇਲ ਨੰਬਰ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ। ਇੱਥੇ ਤੁਹਾਡਾ ਬੈਂਕ ਦਾ ਨਾਮ, ਇੱਥੇ ਤੁਹਾਡਾ ਤੁਸੀਂ ਦੇਖੋਗੇ, ਆਹ ਦੇਖ ਸਕਦੇ ਹੋ ਬੈਂਕ ਨੇਮ ਤੁਹਾਡਾ ਸਾਹਮਣੇ ਹੈਗੇ ਹਨ। ਸਭ ਕੁਝ ਤੁਹਾਡੇ ਸਾਹਮਣੇ ਹਨ। ਜਿਹੜੇ ਬੱਚੇ ਨੋਟ ਸੀਡ ਲਿਸਟਾਂ ਦੇ ਵਿੱਚ ਹੈਗੇ ਹਨ, ਆਹ ਤੁਸੀਂ ਦੇਖ ਸਕਦੇ ਹੋ, ਇਹ ਤੁਹਾਡੀਆਂ ਨੋਟ ਸੀਡ ਲਿਸਟਾਂ ਹਨ। ਇਹਨਾਂ ਬੱਚਿਆਂ ਨੇ ਅਜੇ ਤੱਕ ਆਪਣੇ ਆਧਾਰ ਨੂੰ ਡੀਬੀਟੀ ਨਹੀਂ ਕਰਾਇਆ। ਇਹ ਬੱਚੇ ਆਪਣਾ ਨਾਮ ਦੁਬਾਰਾ ਤੋਂ ਚੈੱਕ ਕਰ ਲਓ, ਕਿਉਂਕਿ ਇੱਥੇ ਤੁਸੀਂ ਜਦੋਂ ਚੈੱਕ ਕਰਾਓਗੇ, ਤੁਹਾਡਾ ਜੇਕਰ ਨਾਮ ਆਉਂਦਾ ਹੈ ਤਾਂ ਤੁਹਾਨੂੰ ਆਪਣੇ ਆਧਾਰ ਕਾਰਡ ਨੂੰ ਅਪਡੇਟ ਕਰਾਉਣ ਦੀ ਜ਼ਰੂਰਤ ਹੈ, ਤਾਂ ਹੀ ਦੋਸਤੋ ਤੁਹਾਡਾ scholarship ਆਵੇਗਾ। ਓਲਡ ਜਿਹੜਾ ਪੁਰਾਣਾ ਰੁਕਿਆ ਹੋਇਆ ਹੈ, ਜੇਕਰ ਤੁਸੀਂ ਆਪਣੇ ਆਧਾਰ ਨੂੰ ਸੀਡ ਕਰਾਓਗੇ। ਜੇਕਰ ਆਪਾਂ ਗੱਲ ਕਰੀਏ ਤੁਹਾਡੀ scholarship ਦੀ ਆਨਲਾਈਨ ਦੀ, ਦੋਸਤੋ ਉਹ ਤੁਹਾਡੀ ਰਜਿਸਟ੍ਰੇਸ਼ਨ ਡੇਟ ਜਾ ਚੁੱਕੀ ਹੈ। ਹੁਣ ਦੋਸਤੋ ਤੁਹਾਡੇ ਫਿਫਟੀ ਫਿਫਟੀ ਚਾਂਸ ਹਨ ਕਿ ਤੁਹਾਡਾ ਆਨਲਾਈਨ ਰਜਿਸਟ੍ਰੇਸ਼ਨ ਫਾਰਮ ਦਾ ਦੁਬਾਰਾ ਲਿੰਕ ਓਪਨ ਹੋਵੇਗਾ ਜਾਂ ਫਿਰ ਨਹੀਂ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਸਾਰਿਆਂ ਦੇ ਫਾਰਮ ਹੁਣ ਆਪਾਂ ਦੁਬਾਰਾ ਤੋਂ ਚੈੱਕ ਕਰਨ ਜਾ ਰਹੇ ਹਾਂ। ਅੱਜ ਸ਼ਾਮ ਨੂੰ ਤੁਸੀਂ ਸਾਰੇ ਜਣੇ ਸੱਤ ਵਜੇ ਰੈਡੀ ਹੋ ਜਾਓ, ਤੁਹਾਡੇ ਲਾਈਵ ਫਾਰਮ ਚੈੱਕ ਕੀਤੇ ਜਾਣਗੇ। ਆਪਣੇ ਆਈਡੀ ਪਾਸਵਰਡ ਨੂੰ ਇੱਕ ਵਾਰ ਲੌਗਇਨ ਕਰ ਲਓ। ਲੌਗਇਨ ਕਰਨ ਤੋਂ ਬਾਅਦ ਤੁਸੀਂ ਦੇਖ ਲਓ ਕਿ ਤੁਹਾਡਾ ਆਈਡੀ ਪਾਸਵਰਡ ਸਹੀ ਹੈ। ਫਿਰ ਤੁਸੀਂ ਸ਼ਾਮ ਨੂੰ ਆਪਣੇ ਆਪਣੇ ਆਈਡੀ ਪਾਸਵਰਡ ਭੇਜਣਾ, ਤੁਹਾਡੇ ਫਾਰਮ ਸਭ ਦੇ ਚੈੱਕ ਕੀਤੇ ਜਾਣਗੇ। ਜਿਹੜੇ ਚੈਨਲ ਦੇ ਮੈਂਬਰਸ਼ਿਪ ਜੁਆਇਨ ਕੀਤੀ ਹੋਈ ਹੈ ਸਾਥੀਆਂ ਨੇ, ਉਹਨਾਂ ਦੇ ਪਹਿਲਾਂ ਇੱਥੇ ਫਾਰਮ ਚੈੱਕ ਹੋਣਗੇ। ਉਹਨਾਂ ਦੀ ਹਰੇਕ ਬਰੀਕ ਤੋਂ ਬਰੀਕ ਜਾਣਕਾਰੀ ਜੋ ਕਿ ਉਹਨਾਂ ਨੂੰ ਦਿੱਤੀ ਜਾਏਗੀ। ਜੋ ਵੀ ਤੁਹਾਡੀ ਗਲਤੀ ਹੋਏਗੀ, ਜੋ ਵੀ ਤੁਹਾਡੀ ਗਲਤੀ ਦੇ ਵਿੱਚ ਤੁਹਾਨੂੰ ਸਹੀ ਕਰਨਾ ਹੋਏਗਾ, ਉਹ ਵੀ ਤੁਹਾਨੂੰ ਦੱਸਿਆ ਜਾਏਗਾ ਤੇ ਤੁਹਾਡੇ ਫਾਰਮ ਨੂੰ ਸਹੀ ਕਰਕੇ ਦਿੱਤਾ ਜਾਏਗਾ। ਜਿਹੜੇ ਮੇਨ ਮੈਂਬਰ ਹਨ ਚੈਨਲ ਦੇ, ਜਿਨ੍ਹਾਂ ਨੇ ਮੈਂਬਰਸ਼ਿਪ ਜੁਆਇਨ ਕੀਤੀ ਹੋਈ ਹੈ, ਬਾਕੀਆਂ ਦਾ ਫਾਰਮ ਬਾਅਦ ਵਿੱਚ ਚੈੱਕ ਹੋਏਗਾ, ਪਹਿਲਾਂ ਸਾਰੇ ਮੈਂਬਰਾਂ ਦਾ ਚੈੱਕ ਹੋਏਗਾ। ਤੇ ਜਿਨ੍ਹਾਂ ਨੇ ਅਜੇ ਤੱਕ ਫੈਮਿਲੀ ਮੈਂਬਰ ਦਾ ਹਿੱਸਾ ਨਹੀਂ ਬਣੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤੁਸੀਂ ਜੇਕਰ ਹਿੱਸਾ ਬਣਨਾ ਚਾਹੁੰਦੇ ਹੋ ਮੈਂਬਰਸ਼ਿਪ ਦਾ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਜੇਕਰ ਦੋਸਤੋ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ। ਨਾਲ ਦੋਸਤੋ ਤੁਹਾਡੇ ਕੋਈ ਵੀ comment ਹੋਣ ਰਹਿਣਗੇ, ਉਹ ਵੀ ਤੁਸੀਂ ਕਰ ਸਕਦੇ ਹੋ। ਤਾਂ ਦੋਸਤੋ ਅਜੇ ਤੱਕ ਕੋਈ ਵੀ ਤੁਹਾਡੀ ਜਿਹੜੀ ਕੀ ਹੈ ਆਨਲਾਈਨ ਰਜਿਸਟ੍ਰੇਸ਼ਨ ਦੀ ਆਪਸ਼ਨ ਨਹੀਂ ਆ ਰਹੀ, ਤਾਂ ਤੁਸੀਂ ਸ਼ਾਮ ਨੂੰ ਸਾਰੇ ਰੈਡੀ ਹੋ ਜਾਓ, ਤੁਹਾਨੂੰ ਸਭ ਨੂੰ ਆਪਾਂ ਦੱਸਾਂਗੇ ਕਿ ਤੁਹਾਡਾ ਫਾਰਮ ਅੱਗੇ ਅਪਡੇਟ ਹੋ ਰਿਹਾ ਹੈ ਜਾਂ ਫਿਰ ਨਹੀਂ, ਵੈਰੀਫਾਈ ਹੋ ਰਿਹਾ ਹੈ ਜਾਂ ਫਿਰ ਨਹੀਂ। ਤਾਂ ਅਗਲੀ ਵੀਡੀਓ ਦੇ ਵਿੱਚ ਦੋਸਤੋ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਦੋਸਤੋ ਸਾਰੇ ਸਾਥੀਆਂ ਨੂੰ ਪਤਾ ਲੱਗ ਜਾਏ ਕਿ ਸ਼ਾਮ ਨੂੰ ਆਪਾਂ ਲਾਈਵ ਹੋ ਰਹੇ ਹਾਂ। ਤਾਂ ਅੱਜ ਦੀ ਇਸ ਵੀਡੀਓ 'ਚ ਇੰਨਾ ਹੀ। ਜੈ ਹਿੰਦ ਦੋਸਤੋ।